ਦੋਸਤੋ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਪੰਜਾਬ ਦੀਆਂ ਤੇ ਅਲੱਗ-ਅਲੱਗ ਥਾਵਾਂ ਦੀਆਂ ਵੱਖ-ਵੱਖ ਜਨਤਕ ਝੂਲੀ ਜਿੱਥੇ ਪੰਨੀਆਂ ਦੀ ਮੀਟਿੰਗ ਸੱਦੀ ਗਈ ਸੀ ਤੇ ਅੱਜ ਇਹ ਗੱਲਬਾਤ ਕੀਤੀ ਗਈ ਵੀ ਇੱਕ ਪਾਸੇ ਤਾਂ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਡੇ ਤੋਂ 25 ਤਰੀਕ ਤੱਕ ਸਮਾਂ ਮੰਗਿਆ ਸੀਗਾ ਵੀ ਉਦੋਂ ਤੱਕ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਸੈਨੇਟੀਆਂ ਚੋਣਾਂ ਬਹਾਲ ਹੋ ਜਾਣ ਇਹਦੀ ਡੇਟ ਅਨਾਉਂਸ ਹੋ ਜਾਵੇ ਪਰ ਅੱਜ ਅਮਿਤ ਸ਼ਾਹ ਦਾ ਜ਼ਿਆਦਾ ਬਿਆਨ ਆਉਂਦਾ ਹੈ ਇਦੇ ਵਿੱਚ ਇਹ ਕਿਹਾ ਜਾਂਦਾ ਵੀ ਇਸ مسئلے ਨੂੰ ਪੰਜਾਬ ਤੇ ਹਰਿਆਣੇ ਨੂੰ ਆਪਸ ਵਿੱਚ ਹੀ ਸੋਲਵ ਕਰ ਲੈਣਾ ਚਾਹੀਦਾ ਮਤਲਬ ਜਿ ਇਹਨੂੰ ਪੰਜਾਬ ਵਰਸ ਹਰਿਆਣਾ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜਾ ਅਸਲ ਇੱਕ ਆਪਣਾ ਨਿਸ਼ਾਨਾ ਹੈ ਉਹਦੇ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਰਕੇ ਅੱਜ ਮੀਟਿੰਗ ਵਿੱਚ ਤੈਅ ਹੋਇਆ ਵੀ ਅਸੀਂ ਪੰਜਾਬੀ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਯੂਨੀਵਰਸਿਟੀ ਦੇ ਵਿਦਿਆਰਥੀ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨਗੇ ਤੇ ਇਹਦੇ ਤੋਂ ਬਾਅਦ ਜਿਹੜੀ ਅਗਲੀ ਕੋਈ ਕੁਝ ਦਿਨਾਂ ਵਿੱਚ ਅਸੀਂ ਕਾਲ ਦੇਵਾਂਗੇ 26 ਤਰੀਕ ਤੋਂ ਬਾਅਦ ਹੋਏਗੀ ਉਹੀ ਹੋएगी ਵੀ ਚੰਡੀਗੜ੍ਹ ਦਾ ਜਿਹੜਾ ਭਾਜਪਾ ਦਫ਼ਤਰ ਉਹਦਾ ਘਰਾਵ ਕੀਤਾ ਜਾਊਗਾ ਤੇ ਉਸੇ ਦਿਨ ਹੀ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਵਿੱਚ ਰੋਸ ਮੂਜਾਰੇ ਕੀਤੇ ਜਾਣਗੇ। ਦੋਸਤੋ ਆਪਣਾ ਜਿਹੜਾ ਸੰਘਰਸ਼ ਹੈ ਉਹ ਜਾਰੀ ਹੈ ਤੇ ਆਪਣਾ ਸੰਘਰਸ਼ ਉਹਦੋਂ ਤੱਕ ਅਸੀਂ ਲੜਦੇ ਰਹਾਂਗੇ ਉਹ ਤੱਕ ਅਸੀਂ ਲੱਗੇ ਰਹਾਂਗੇ ਜਦੋਂ ਤੱਕ ਸਨੈਡੀਆਂ ਚੋਣਾ ਬਹਾਲ ਨਹੀਂ ਹੋ ਜਾਂਦੀਆਂ।